ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਹੀ ਮੈਂ ਤੁਹਾਡੇ ਵਾਸਤੇ ਇਨਸਟੈਂਟ ਬਣਨ ਵਾਲੇ ਜਿਹੜੇ ਪੇੜੇ ਆ, ਉਹਨਾਂ ਦੀ ਰੈਸਪੀ ਲੈ ਕੇ ਆਈ ਹਾਂ। ਬਿਨਾਂ ਘਿਓ ਤੋਂ ਇਹਨੂੰ ਬਣਾਉਣ ਵਾਲੇ ਆ ਤੇ ਨਾ ਤਾਂ ਇਹਨੂੰ ਬਣਾਉਣ ਤੇ ਜ਼ਿਆਦਾ ਤੁਹਾਨੂੰ ਟਾਈਮ ਲੱਗਣ ਵਾਲਾ ਹੈ, ਨਾ ਹੀ ਇਹਦੇ ਵਾਸਤੇ ਜ਼ਿਆਦਾ ਜਿਹੜੀ ਇਨਗਰੀਡੀਐਂਟ ਦੀ ਜ਼ਰੂਰਤ ਪਏਗੀ। ਬਹੁਤ ਹੀ ਘੱਟ ਸਮਾਨ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੇ ਆ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਚਲੋ ਫਿਰ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਅੱਜ ਆਪਾਂ ਜਿਹੜੇ ਪੇੜੇ ਬਣਾ ਰਹੇ ਹਾਂ ਨਾ, ਇਹਨੂੰ ਆਪਾਂ ਬਣਾਵਾਂਗੇ ਖਿੱਲਾਂ ਤੋਂ। ਤਾਂ ਖਿੱਲਾਂ ਇਹਦੇ ਵਾਸਤੇ ਨੇ ਜਿਹੜੀਆਂ ਤੁਸੀਂ ਮਿੱਠੀਆਂ ਵੀ ਯੂਜ਼ ਕਰ ਸਕਦੇ ਹੋ ਜਾਂ ਫਿੱਕੀਆਂ ਵੀ ਯੂਜ਼ ਕਰ ਸਕਦੇ ਹੋ। ਹਾਂ, ਇਹ ਵਾਲੀਆਂ ਜਿਹੜੀਆਂ ਆਪਾਂ ਖਿੱਲਾਂ ਲਈਆਂ ਨੇ ਨਾ, ਮਿਕਸ ਨੇ, ਇਹਦੇ ਵਿੱਚ ਮਿੱਠੀਆਂ ਵੀ ਖਿੱਲਾਂ ਹੈਗੀਆਂ ਨੇ ਤੇ ਫਿੱਕੀਆਂ ਵੀ ਹੈਗੀਆਂ ਨੇ। ਤਾਂ ਇਹਦੇ ਵਾਸਤੇ ਨਾ ਆਪਾਂ ਸਭ ਤੋਂ ਪਹਿਲਾਂ 3 ਕੱਪ ਨੇ ਜਿਹੜੀਆਂ ਇਹ ਖਿੱਲਾਂ ਲੈ ਲੈਣੀਆਂ ਨੇ। ਤੁਸੀਂ ਕੋਈ ਵੀ ਘਰ ਦਾ ਕੌਲੀ ਕੱਪ, ਉਹਦੇ ਨਾਲ ਜਿਹੜਾ ਇਹਦਾ ਨਾਪ ਲੈ ਲਿਓ। ਕਈ ਵਾਰੀ ਆਪਾਂ ਦੀਵਾਲੀ ਵਗੈਰਾ ਤੇ ਵੀ ਲੈ ਕੇ ਆਉਂਦੇ ਹਾਂ ਨਾ, ਜਾਂ ਵੈਸੇ ਵੀ ਘਰ ਵਿੱਚ ਖਾਣ ਵਾਸਤੇ ਖਿੱਲਾਂ ਲਿਆਂਦੀਆਂ ਜਾਂਦੀਆਂ ਨੇ ਤਾਂ ਬਚ ਜਾਂਦੀਆਂ ਨੇ, ਉਹਦੇ ਨਾਲ ਬਹੁਤ ਹੀ ਟੇਸਟੀ ਜਿਹੜੀ ਮਠਿਆਈ ਹੈ ਨਾ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨਾਂ ਨੂੰ ਨਾ ਹੁਣ ਆਪਾਂ 2 ਤੋਂ 3 ਮਿੰਟ ਵਾਸਤੇ ਨਾ ਡਰਾਈ ਰੋਸਟ ਕਰ ਲੈਣਾ। ਕੋਈ ਇਹਦੇ ਵਿੱਚ ਘਿਓ ਵਗੈਰਾ ਨਹੀਂ ਪਾਉਣਾ, ਬਸ ਇਹਨਾਂ ਨੂੰ ਇਸੇ ਤਰ੍ਹਾਂ ਨਾ ਆਪਾਂ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ। ਇਹਦੇ ਨਾਲ ਥੋੜੀ ਜਿਹੀ ਕ੍ਰਿਸਪੀ ਹੋ ਜਾਣਗੀਆਂ, ਕਿਉਂਕਿ ਬਾਅਦ ਵਿੱਚ ਆਪਾਂ ਇਹਨਾਂ ਨੂੰ ਪੀਸਾਂਗੇ ਤਾਂ ਜਿਹੜਾ ਇਹਦਾ ਪਾਊਡਰ ਬਣੇਗਾ ਨਾ, ਬਹੁਤ ਹੀ ਵਧੀਆ ਫਾਈਨ ਪਾਊਡਰ ਇਹਦਾ ਬਣ ਕੇ ਤਿਆਰ ਹੋ ਜਾਏਗਾ। ਜਦੋਂ ਆਪਾਂ ਇਹਨਾਂ ਨੂੰ 2 ਮਿੰਟ ਭੁੰਨ ਲਾਂਗੇ ਨਾ, ਫਿਰ ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਮਿਕਸਰ ਜਾਰ 'ਚ ਪਾ ਕੇ ਇਸ ਤਰ੍ਹਾਂ ਦੇਖੋ ਪੀਸ ਲੈਣਾ। ਜੇ ਤੁਹਾਨੂੰ ਇਹ ਲੱਗਦਾ ਨਾ ਚੰਗੀ ਤਰ੍ਹਾਂ ਫਾਈਨ ਪਾਊਡਰ ਇਹਦਾ ਨਹੀਂ ਬਣਿਆ, ਫਿਰ ਤੁਸੀਂ ਇਹਨੂੰ ਇੱਕ ਉਹਦੇ ਨਾਲ ਛਾਨਣੀ ਨਾਲ ਨਾ ਛਾਣ ਵੀ ਸਕਦੇ ਹੋ। ਆਪਾਂ ਇਸ ਤੋਂ ਬਾਅਦ ਇਹਨੂੰ ਪੀਸਣ ਤੋਂ ਬਾਅਦ ਇੱਕ ਅਲੱਗ ਬਰਤਨ 'ਚ ਕੱਢ ਲਿਆ ਤੇ ਬਹੁਤ ਹੀ ਵਧੀਆ ਫਾਈਨ ਪਾਊਡਰ ਹੈ ਜਿਹੜਾ ਇਹਦਾ ਤਿਆਰ ਹੋ ਗਿਆ। 2 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਮਿਲਕ ਪਾਊਡਰ। ਜੇ ਤੁਹਾਡੇ ਕੋਲ ਮਿਲਕ ਪਾਊਡਰ ਜ਼ਿਆਦਾ ਘਰ ਪਿਆ ਹੋਇਆ ਜਾਂ ਤੁਸੀਂ ਜ਼ਿਆਦਾ ਮਿਲਕ ਪਾਊਡਰ ਪਾਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਜਿਹੜਾ 5 ਤੋਂ 7 ਚਮਚ ਤੱਕ ਵੀ ਪਾ ਸਕਦੇ ਹੋ। 4 ਤੋਂ 5 ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਪੀਸੀ ਹੋਈ ਖੰਡ। ਖੰਡ ਨੂੰ ਆਪਾਂ ਪਹਿਲਾਂ ਪੀਸ ਲਿਆ। ਜੇ ਤਾਂ ਖਿੱਲਾਂ ਪੂਰੀ ਤਰ੍ਹਾਂ ਹੀ ਫਿੱਕੀਆਂ ਨੇ ਨਾ, ਫਿਰ ਤੁਸੀਂ ਮਿੱਠਾ ਇਹਦੇ ਵਿੱਚ ਥੋੜਾ ਜਿਹਾ ਜ਼ਿਆਦਾ ਪਾ ਲਿਓ। ਜੇ ਖਿੱਲਾਂ ਮਿੱਠੀਆਂ ਨੇ, ਫਿਰ ਥੋੜਾ ਜਿਹਾ ਮਿੱਠਾ ਇਹਦੇ ਵਿੱਚ ਘੱਟ ਪਾ ਲਿਓ। ਥੋੜਾ ਜਿਹਾ ਪਾਇਆ ਆਪਾਂ ਹਰੀ ਇਲਾਇਚੀ ਦਾ ਪਾਊਡਰ ਤੇ ਇਹਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਨਾ ਥੋੜਾ ਥੋੜਾ ਕਰਕੇ ਦੁੱਧ ਪਾਣਾ। ਦੁੱਧ ਜਿਹੜਾ ਇਹਦੇ ਵਿੱਚ ਤੁਸੀਂ ਗਰਮ ਨਹੀਂ ਯੂਜ਼ ਕਰਨਾ, ਉਬਲਿਆ ਹੋਇਆ ਦੁੱਧ ਹੋਣਾ ਚਾਹੀਦਾ ਤੇ ਫ੍ਰਿਜ ਵਿੱਚ ਰੱਖਿਆ ਹੋਇਆ, ਜਿਵੇਂ ਬਿਲਕੁਲ ਠੰਡਾ ਦੁੱਧ ਹੁੰਦਾ ਨਾ, ਉਹ ਆਪਾਂ ਇਹਦੇ ਵਾਸਤੇ ਯੂਜ਼ ਕਰਨਾ। ਥੋੜਾ ਥੋੜਾ ਕਰਕੇ ਇਹਦੇ ਵਿੱਚ ਇਹਨੂੰ ਪਾਉਂਦੇ ਜਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਮਿਲਾ ਦੇਣਾ, ਕਿਉਂਕਿ ਆਪਾਂ ਇਹਨੂੰ ਬਿਨਾਂ ਘਿਓ ਤੋਂ ਬਣਾ ਰਹੇ ਹਾਂ ਨਾ, ਇਸ ਕਰਕੇ ਆਪਾਂ ਇਹਦੇ ਵਿੱਚ ਜਿਹੜਾ ਦੁੱਧ ਦਾ ਯੂਜ਼ ਕਰ ਰਹੇ ਹਾਂ। ਤੁਸੀਂ ਚਾਹੋ ਤੇ ਇਹਦੇ ਵਿੱਚ ਘਿਓ ਨੂੰ ਗਰਮ ਕਰਕੇ ਉਹ ਵੀ ਪਾ ਸਕਦੇ ਹੋ, ਪਰ ਜੇ ਆਪਾਂ ਇਹਨੂੰ ਕੇਵਲ ਦੁੱਧ ਨਾਲ ਹੀ ਬਣਾਉਂਦੇ ਹਾਂ ਨਾ, ਤਾਂ ਵੀ ਇਹ ਬਹੁਤ ਟੇਸਟੀ ਪੇੜੇ ਬਣ ਕੇ ਤਿਆਰ ਹੁੰਦੇ। ਇਸ ਤਰ੍ਹਾਂ ਨਾ ਆਪਣੇ ਕੋਲ ਇੱਕ ਮਿਕਸਚਰ ਬਣ ਜਾਏਗਾ ਤੇ ਹੁਣ ਆਪਾਂ ਇਹਦੇ ਬਣਾਵਾਂਗੇ ਪੇੜੇ। ਜਿਸ ਵੀ ਸ਼ੇਪ ਵਿੱਚ ਤੁਸੀਂ ਜਿਵੇਂ ਵੀ ਚਾਹੋ ਬਣਾ ਸਕਦੇ ਹੋ। ਇਸ ਤਰ੍ਹਾਂ ਦੇਖੋ ਆਪਾਂ ਪੇੜੇ ਬਣਾ ਲਏ ਆ ਤੇ ਇਹਦੇ ਉੱਪਰ ਥੋੜਾ ਜਿਹਾ ਪਿਸਤਾ ਨਾ ਬਰੀਕ ਕੱਟ ਕਰਕੇ ਉਹ ਲਗਾ ਦਾਂਗੇ। ਬਹੁਤ ਹੀ ਵਧੀਆ ਨਾ ਇਨਸਟੈਂਟ ਬਸ 5 ਮਿੰਟ ਵਿੱਚ ਇਹ ਵਾਲੇ ਜਿਹੜੀ ਪੇੜੇ ਆ ਨਾ ਬਣ ਕੇ ਤਿਆਰ ਹੋ ਜਾਂਦੇ ਆ। ਤੇ ਮੈਂ ਤੁਹਾਨੂੰ ਤੋੜ ਕੇ ਇਹਨਾਂ ਦਾ ਟੈਕਸਚਰ ਵੀ ਦਿਖਾ ਦਿੰਦੀ ਹਾਂ, ਦੇਖ ਕੇ ਤੁਹਾਨੂੰ ਪਤਾ ਚੱਲ ਜਾਏਗਾ ਕਿੰਨੇ ਜ਼ਿਆਦਾ ਸੌਫਟ ਤੇ ਵਧੀਆ ਜਿਹੜਾ ਇਹਨਾਂ ਦਾ ਇੱਕ ਟੈਕਸਚਰ ਆਇਆ। ਤੇ ਇਹਨਾਂ ਪੇੜਿਆਂ ਨੂੰ ਜਿਹੜਾ ਤੁਸੀਂ 4 ਤੋਂ 5 ਦਿਨ ਵਾਸਤੇ ਜਿਹੜਾ ਸਟੋਰ ਕਰਕੇ ਰੱਖ ਸਕਦੇ ਹੋ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖਿਓ, ਆਪਣੀ ਫੈਮਿਲੀ ਦਾ ਧਿਆਨ ਰੱਖੋ।